ਇੱਕ ਹੁੰਦਾ ਏ ਸੰਗਤ ਜੀ ਲਾਪਰਵਾਹ, ਇੱਕ ਹੁੰਦਾ ਏ ਬੇਪਰਵਾਹ। ਲਾਪਰਵਾਹ ਇੱਕ ਐਬ ਹੈ, ਇੱਕ ਦੋਸ਼ ਹੈ। ਲਾਪਰਵਾਹ ਹੋਣਾ ਇੱਕ ਦੋਸ਼ ਹੈ, ਇੱਕ ਐਬ ਹੈ, ਪਰ ਬੇਪਰਵਾਹ ਹੋਣਾ ਇੱਕ ਗੁਣ ਹੈ। ਲਾਪਰਵਾਹ ਬੰਦਾ ਉਹ ਹੁੰਦਾ ਏ ਜਿਹਨੂੰ ਕੋਈ ਵੀ ਆਪਾਂ ਕੰਮ ਕਹਿ ਦਈਏ, ਉਹਨੇ ਉਹ ਗੱਲ ਨਾ ਸੁਣਨੀ ਏ ਨਾ ਮੰਨਣੀ ਏ, ਉਹਨੂੰ ਕਹਿੰਦੇ ਨੇ ਲਾਪਰਵਾਹ। ਬੇਪਰਵਾਹ ਉਹ ਹੁੰਦਾ ਏ ਜਿਹਨੂੰ ਅਸੀਂ ਕੋਈ ਗੱਲ ਕਹਿ ਦਈਏ, ਉਹ ਸੁਣ ਕੇ ਉਸ ਗੱਲ ਦੇ ਉੱਪਰ ਚੱਲ ਪਵੇ, ਇਹ ਨਾ ਸੋਚੇ ਕਿ ਹੁਣ ਮੇਰਾ ਇਹਦੇ ਵਿੱਚ ਕੀ ਹੋਣਾ ਏ, ਉਹ ਹੁੰਦੀ ਹੈ ਬੇਪਰਵਾਹੀ। ਲਾਪਰਵਾਹੀ ਹੁੰਦੀ ਆ ਕਿਸੇ ਦੀ ਦਿੱਤੀ ਸਿੱਖਿਆ ਦੇ ਉੱਪਰ ਕਦਮ ਨਾ ਧਰਨਾ, ਪੈਰ ਨਾ ਧਰਨਾ, ਉਹਨੂੰ ਕਹਿੰਦੇ ਨੇ ਲਾਪਰਵਾਹੀ, ਕੁਤਾਹੀ ਕਰ ਲੈਣਾ। ਬੇਪਰਵਾਹੀ ਹੁੰਦੀ ਹੈ ਕਿ ਜਦੋਂ ਕੋਈ ਸਿੱਖਿਆ ਕਿਸੇ ਨੇ ਦੇ ਦਿੱਤੀ ਸ੍ਰੇਸ਼ਟ, ਫਿਰ ਜੋ ਹੁਕਮ ਕਰ ਦਿੱਤਾ, ਜੋ ਸਿੱਖਿਆ ਦੇ ਦਿੱਤੀ, ਉਹਦੇ ਉੱਪਰ ਅੱਖਾਂ ਮੀਚ ਕੇ ਤੁਰ ਪਿਆ, ਕੋਈ ਪਰਵਾਹ ਨਹੀਂ ਆਸੇ-ਪਾਸੇ ਦੀ। ਜੇ ਪਿਤਾ ਨੇ ਕੋਈ ਹੁਕਮ ਲਾ ਦਿੱਤਾ, ਗੁਰੂ ਨੇ ਕੋਈ ਹੁਕਮ ਲਾ ਦਿੱਤਾ, ਤਾਂ ਉਸ ਦੇ ਉੱਪਰ ਉਹ ਬੇਪਰਵਾਹ ਹੋ ਕੇ ਤੁਰ ਪਿਆ, ਉਹ ਹੈ ਬੇਪਰਵਾਹੀ।